ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨਿਵਾਸੀਓ, ਅੱਜ ਇੱਕ ਵਾਦ ਵਿਵਾਦ ਛਿੜਿਆ ਹੋਇਆ ਤੇ ਜਿਹੜੀ ਫਿਲਮ ਬਣਾਈ ਆ ਦਲਜੀਤ ਦੋਸਾਂਝ ਨੇ ਤੇ ਪਰਿਨੀਤੀ ਚੋਪੜਾ ਨੇ, ਚਮਕੀਲਾ ਨਾਂ ਦੀ ਫਿਲਮ ਬਣਾਈ ਆ, ਔਰ ਉਹਦੇ ਜਿਹੜੇ ਉਹ ਡਾਇਰੈਕਟਰ ਨੇ ਇਮਤਿਆਜ਼ ਅਲੀ ਖਾਨ ਨੇ ਮੇਰਾ ਖਿਆਲ ਵੀ ਉਹਦਾ ਅੱਜ ਬਹੁਤ ਹੀ ਵਾਦ ਵਿਵਾਦ ਛਿੜਿਆ ਹੋਇਆ। ਕੁਝ ਲੋਕ ਕਹਿ ਰਹੇ ਨੇ ਕਿ ਉਹ ਲੱਚਰ ਗਾਇਕ ਸੀ, ਮਾੜਾ ਗਾਇਕ ਸੀ, ਮਾੜੇ ਗਾਣੇ ਗਾਉਂਦਾ ਸੀ। ਕਾਫੀ ਉਹਨੂੰ ਲੋਕ ਬੜੀ ਦਿਲਚਸਪੀ ਨਾਲ ਸੁਣ ਰਹੇ ਨੇ। ਜੋ ਅੱਜ ਉਹ ਫਿਲਮ ਬਣਾਈ ਗਈ ਆ ਤੇ ਉਹ ਕਹਿੰਦੇ ਵੀ ਉਹਨੇ 10 ਕੁ ਦਿਨਾਂ 'ਚ ਹੀ, ਹਲੇ ਨੈੱਟ ਤੇ ਹੀ ਆਈ ਆ, ਵੀ 1.25 ਕਰੋੜ ਦਾ, 125 ਕਰੋੜ ਦਾ ਬਿਜ਼ਨਸ ਜਿਹੜਾ ਉਹ ਕਰ ਦਿੱਤਾ। ਚਲੋ ਆਪਾਂ ਇਸ ਗੱਲ 'ਚ ਨਾ ਜਾਂਦੇ ਹੋਏ ਆਪਾਂ ਜਿਹੜਾ ਅਸਲੀ ਮੁੱਦਾ ਆਪਣਾ, ਆਪਾਂ ਉਹ ਤੇ ਚਰਚਾ ਕਰੀਏ। ਉਦੋਂ ਜਦੋਂ ਉਹ 1988 ਦੇ ਵਿੱਚ ਉਹਨਾਂ ਦਾ ਮੌਤ ਹੋ ਜਾਂਦੀ ਹੈ ਦੋਨਾਂ ਜਣਿਆਂ ਦੀ, ਉਹਨਾਂ ਦੀ ਅਮਰਜੋਤ ਤੇ Amar Singh chamkila ਦੀ। ਉਹ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਗਾਇਕ ਸਨ ਔਰ ਉਦੋਂ ਮੇਰੀ ਵੀ ਉਮਰ 28 ਸਾਲ ਦੀ ਸੀ ਤੇ ਉਹ 27 ਸਾਲ ਦਾ ਸੀ, ਇੱਕ ਸਾਲ ਮੇਰੇ ਤੋਂ ਉਹ ਛੋਟਾ ਸੀ। ਉਸ ਵੇਲੇ ਉਹਦੀ ਇੰਨੀ ਮਤਲਬ ਚੜ੍ਹਤ ਸੀ, ਮੈਂ ਦੇਖੀ ਆ, ਚੜ੍ਹਤ ਸੀ ਉਹਦੀ ਇੰਨੀ ਕਿ ਉਹਨੂੰ ਕਹਿੰਦੇ ਵੀ ਮਹੀਨੇ ਦੇ ਵਿੱਚ ਉਹਦੇ 45 45 ਅਖਾੜੇ ਬੁੱਕ ਹੁੰਦੇ ਹੁੰਦੇ ਸੀ। ਔਰ ਜਿਹੜਾ ਜਦੋਂ ਉਹਨੂੰ ਲਿਜਾਂਦੇ ਸੀ ਜਿਹੜੇ ਲੋਕ, ਉਹ ਆਮ ਘਰਾਂ ਦੇ ਗਰੀਬ ਲੋਕ ਤਾਂ ਹੈ, ਲਿਜਾਂਦਾ ਨਹੀਂ ਸੀ ਕੋਈ। ਉਹ ਚੰਗੇ ਸਰਦੇ ਪੁਰਦੇ ਘਰਾਂ ਦੇ ਹੀ ਉਹਦਾ ਪ੍ਰੋਗਰਾਮ ਲਵਾਉਂਦੇ ਸੀ, ਬੁੱਕ ਕਰਦੇ ਸੀ। ਨਾਲੇ ਉਹ ਬਿਨਾਂ ਬੁੱਕ ਕਰਨ ਤੋਂ ਜਾਂਦਾ ਹੀ ਨਹੀਂ ਸੀ। ਜੇ ਉਹਦੇ ਕੋਲ ਦਫ਼ਤਰ 'ਚ ਬੁੱਕ ਕਰਨ ਆਉਂਦੇ ਸੀ ਤਾਂ ਹੀ ਉਹ ਜਾਂਦਾ ਸੀ, ਕਿਉਂਕਿ ਜਿਹੜੀ ਇਹ ਵਪਾਰ ਦਾ ਨਿਯਮ ਹੈ ਵੀ ਮਾਰਕੀਟ ਦੇ ਵਿੱਚ ਜਿਹੋ ਜਿਹੀ ਡਿਮਾਂਡ ਆ, ਉਹੋ ਜਿਹੀ ਸਪਲਾਈ ਆ। ਜਿਹੋ ਜਿਹੇ ਲੋਕ ਚਾਹੁੰਦੇ ਸੀ ਉਹ ਉਸ ਵੇਲੇ ਉਹੋ ਜਿਹਾ ਗਾਉਣ ਵਾਲੇ, ਲਿਖਣ ਵਾਲੇ ਲਿਖਦੇ ਸੀ ਤੇ ਗਾਉਣ ਵਾਲੇ ਗਾਉਂਦੇ ਸੀ। ਤੇ ਅੱਜ ਉਹਨੂੰ ਇੱਥੇ ਦੁਨੀਆ ਤੋਂ ਗਏ ਨੂੰ, ਉਹ ਜੋੜੀ ਨੂੰ 35 ਸਾਲ ਦਾ ਲਗਭਗ ਸਮਾਂ ਬੀਤ ਚੁੱਕਿਆ। ਔਰ ਜਿੰਨਾ ਮੇਰੇ ਜਦੋਂ ਮੈਂ ਦੇਖਿਆ ਉਹਨੂੰ, ਸੁਣਿਆ ਉਦੋਂ ਦੇਖਿਆ, ਲੋਕਾਂ ਸੁਣਦਾ ਸੀ ਲੋਕਾਂ ਤੋਂ, ਵੀ ਜਿੰਨਾ ਲੋਕ ਉਹਨੂੰ ਉਦੋਂ ਸੁਣਦੇ ਸੀ, ਅੱਜ ਉਹਨੂੰ ਦੁੱਗਣਾ ਸੁਣਦੇ ਆ। ਇਹਦਾ ਮਤਲਬ ਅੱਜ ਉਹਦੀ ਡਿਮਾਂਡ ਭਾਵੇਂ ਦੁਨੀਆ ਤੇ ਨਹੀਂ ਹੈ, ਅੱਜ ਉਹਦੀ ਡਿਮਾਂਡ ਉਦੋਂ ਵੀ ਜ਼ਿਆਦੇ ਆ। ਔਰ ਅੱਜ ਉਹਨੂੰ ਹਿੰਦੀ ਪੱਟੀ 'ਚ ਵੀ ਸੁਣਦੇ ਆ ਲੋਕ। ਤੇ ਜਿਸ ਤਰ੍ਹਾਂ ਦਾ ਲੋਕ ਅੱਜ ਜਦੋਂ ਮੈਂ ਅੱਜ ਜਾ ਕੇ ਆਇਆ, 25-30 ਕਿਲੋਮੀਟਰ ਮੋਟਰਸਾਈਕਲ ਸਫ਼ਰ ਕੀਤਾ ਤੇ ਬਹੁਤ ਗਿਣਤੀ ਟਰੈਕਟਰਾਂ ਤੇ ਮੈਨੂੰ ਚਮਕੀਲਾ ਵੱਜਦਾ ਹੀ ਨਜ਼ਰ ਆਇਆ। ਔਰ ਜਿੰਨੇ ਨੌਜਵਾਨ ਨੇ, ਜ਼ਿਆਦਾ ਤੋਂ ਜ਼ਿਆਦਾ ਜਿਨ੍ਹਾਂ ਕੋਲ ਮੋਬਾਈਲ ਨੇ, ਇਹੋ ਜਿਹੇ ਮੋਬਾਈਲ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਅੱਜ ਹਰੇਕ ਹੀ ਨੌਜਵਾਨ ਚਮਕੀਲਾ ਹੀ ਸੁਣ ਰਿਹਾ। ਹੁਣ ਜਦੋਂ ਅੱਜ ਆਰਕੈਸਟਰਾ ਅਸੀਂ ਵਿਆਹਾਂ 'ਚ ਲਿਜਾਂਦੇ ਹਾਂ, ਚਾਹੇ ਉਹ ਜਿਵੇਂ ਮਰਜ਼ੀ ਕਹਿ ਲਓ ਬਈ ਮਜਬੂਰੀ ਬਣ ਗਈ ਲੋਕਾਂ ਦੀ, ਪਰ ਲੋਕ ਤਾਂ ਲਿਜਾ ਰਹੇ ਨਾ। ਜੇ ਅਸੀਂ ਆਰਕੈਸਟਰਾ ਨੂੰ ਕਿਸੇ ਨੂੰ ਬੁੱਕ ਕਰਦੇ ਹਾਂ ਤਾਂ ਹੀ ਜਾਂਦੇ ਆ, ਜੇ ਉਹਨੂੰ ਬੁੱਕ ਹੀ ਨਾ ਕਰਿਆ ਜਾਵੇ ਉਹ ਜਾਣਗੇ ਹੀ ਨਹੀਂ। ਇਸ ਲਈ ਜਿਹੋ ਜਿਹਾ ਸਮਾਜ ਸੁਣਨਾ ਪਸੰਦ ਕਰਦਾ, ਉਹੋ ਜਿਹਾ ਲਿਖਣ ਵਾਲੇ ਲਿਖਣਗੇ ਹੀ ਔਰ ਗਾਉਣ ਵਾਲੇ ਗਾਉਣਗੇ। ਲੋੜ ਇਸ ਗੱਲ ਦੀ ਆ ਸੱਜਣੋ, ਮਿੱਤਰੋ, ਪੰਜਾਬੀਓ, ਸਰਬੱਤ ਦਾ ਭਲਾ ਮੰਗਣ ਵਾਲਿਓ, ਵੀ ਆਪਾਂ ਬੇਲੋੜੇ ਵਾਹ ਵਿਵਾਦ 'ਚ ਪੈਣ ਦੀ ਬਜਾਏ, ਬੇਲੋੜੇ ਵਾਦ ਵਿਵਾਦ 'ਚ ਪੈਣ ਦੀ ਬਜਾਏ ਆਪਾਂ ਇੱਕ ਐਸੀ ਵਿਚਾਰਧਾਰਾ ਲੋਕਾਂ ਦੇ ਮਨਾਂ 'ਚ ਵਿਕਸਿਤ ਕਰ ਦਈਏ ਕਿ ਜਿਹੜੇ ਲਿਖਣ ਵਾਲੇ ਨੇ ਉਹ ਚੰਗਾ ਲਿਖਣ ਲਈ ਮਜਬੂਰ ਹੋ ਜਾਣ ਔਰ ਗਾਉਣ ਵਾਲੇ ਚੰਗਾ ਗਾਉਣ ਲਈ ਮਜਬੂਰ ਹੋਣ। ਇਹ ਤਾਂ ਹੋਣਗੇ ਜੇ ਅਸੀਂ ਲੋਕਾਂ ਦੀ ਮਨੋਵਿਰਤੀ ਨੂੰ ਵਧੀਆ ਤਰੀਕੇ ਨਾਲ ਉਹਨਾਂ ਦੇ ਅੰਦਰ ਚੰਗੀ ਮਨੋਭਾਵਨਾ ਪੈਦਾ ਕਰ ਦਈਏ। ਲੋੜ ਆ ਅੱਜ ਲੋਕਾਂ ਦੇ ਮਨ 'ਚ ਚੰਗਾ ਖਿਆਲ ਪੈਦਾ ਕਰਨ ਦੀ। ਜਦੋਂ ਆਮ ਪਬਲਿਕ ਦੇ ਨੌਜਵਾਨਾਂ ਦੇ ਅੰਦਰ ਚੰਗਾ ਖਿਆਲ ਪੈਦਾ ਹੋ ਗਿਆ, ਇਹ ਆਪਣੇ ਆਪ ਹੀ ਖਤਮ ਹੋ ਜਾਊਗਾ। ਇਸ ਲਈ ਮੇਰੀ ਬੇਨਤੀ ਆ, ਵਾਹ ਵਿਵਾਦ 'ਚ ਪੈਣ ਦੀ ਆਓ ਪੰਜਾਬੀਓ, ਆਪਾਂ ਇੱਕ ਨਵੇਂ ਪੰਜਾਬ ਦੀ ਉਸਾਰੀ ਕਰਨ ਲਈ ਲੋਕ ਮਨਾਂ ਦੇ ਵਿੱਚ ਇੱਕ ਮਜ਼ਬੂਤ ਨਰੋਆ ਸੱਭਿਆਚਾਰ ਪੈਦਾ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।